ਨਾ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਭਾਰਤ ਸਰਕਾਰ ਦੇ ਸਹਾਇਕ ਨਾਲ 60 40 ਦਿਨਾਂ ਵਿੱਚ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੀ ਸੈਨੀਅਰ ਸਕੂਲ ਸੀ ਸੀਨੀਅਰ ਸੈਂਟਰੀ ਸਕੂਲ 14 ਤੇ ਉਹ ਵੀ ਮਿਲਦਾ ਚਾਲੀ ਕੋ ਹੋ ਗਿਆ ਹਾਂ ਜੀ ਹੁਣ ਬਸ ਉਦਘਾਟਨ ਕਰਨਾ ਰੱਖਾ ਅਗਲੇ ਅਗਲੇ ਸਪੈਸ ਤੇ ਤੇ ਮਲੇ ਕੋਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਮਲੇ ਕੋਲੇ ਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਸੀਲ ਕੰਪਲੈਕਸ ਹੈ ਨਵਾਂ ਅਮਰਗੜ ਦਾ ਤਸੀਲ ਕੰਪਲੈਕਸ ਬੇ ਸਖਤ ਸੀ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਅੱਜ ਤੱਕ ਉਹ ਪੋੜ ਵੀ ਪੋੜ ਵੀ ਹੁਣ ਬਹੁਤ ਪੁਰਾਣਾ ਹੋ ਗਿਆ ਉਹਦਾ ਤਾਂ ਫੇਰ ਨਕਸ਼ੇ ਬਣ ਗਏ ਨੇ ਤੇ ਸੁੰਮਲੇ ਕੋਲੇ ਨੂੰ ਚਮਕਾ ਦੇਾਂਗੇ ਹਰ ਇੱਕ ਮਲੇਰਪੁਰਲੇ ਹੀਵਾ ਮੁਸਲਮਾਨ ਲਈ ਹੈ ਲੇਕਿਨ ਮਲੇਰਪੁਰਲੇ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰ ਦੇਣੀ ਅੱਛਾ ਬੰਦ ਹੋ ਗਿਆ ਬੰਦ ਹੋਇਆ ਕਾਂਗਰਸ ਨਹੀਂ ਬੰਦ ਹੋਇਆ ਇਹ ਬੰਦ ਹੋਇਆ ਕਾਂਗਰਸ ਨਹੀਂ ਬੰਦ ਹੋਇਆ ਤਾਂ ਪਰ ਆਪਣੇ ਚੱਲਦਾ ਵਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਕਰ ਥੈਂਕ ਯੂ ਜੀ ਹਰ ਇੱਕ ਜਿਹੜਾ ਮਿੰਦੀ ਪਸਾ ਨੇ ਤੁਸੀਂ ਲਾਨ ਦਿੱਤਾ ਜੀ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਦੇ ਕੋਲ ਮੈਂ ਨਹੀਂ ਫਿਰ ਉਹ ਨਹੀਂ ਡਾਉਣਗੇ ਨਹੀਂ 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 ਕੋਈ बस ਪਿੰਡ ਤੱਕ ਖਾਲੀ ਪੈ ਨੇ ਮਿਨੀ ਬੱਸਾਂ ਬਲੋ ਚੱਲ ਹੀ ਨਹੀਂ ਰਹੀ ਹੈ ਜੀ ਕੋਈ ਹੈ ਹੀ ਨਹੀਂ ਬਸ ਸਰ ਪਿੰਡਲ ਤਾਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨਗਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਕਬੜਾ ਰਹੇ ਆਂ ਔਰ ਕੋਈ ਉਹਦੇ ਚ ਸਪਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਲਓ ਜਾਨੀ ਸੁਭਾਲਾ ਜੀ ਜਹਾਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਤਾਂ ਇਹਦੀ ਪਟੜੀ ਤੇ ਬਣੀ ਹੋਈ ਸੀ ਉਹ ਕੋ ਮਤਲਬ ਨਹਿਰ ਦੀ ਜਦੋਂ ਖੋਈਆ ਪਟੜੀ ਪੱਕੀ ਜੀ ਨਹਿਰ ਪੱਕੀ ਉਸ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਚਹਾਗੀਰ ਤੋਂ ਜਹਾਗੀਰ ਤੋਂ ਜੋੜੇਪੁਰਾ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਹੀ ਉਹ ਜਦੋਂ ਸੜਕ ਤੇ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗਾਂ ਵੀ ਬਣਨੀ ਚਾਹੀਦੀ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ 18-18 ਬੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਨੇਰੀ ਪਾਣੀ ਤਾਂ ਬਹੁਤ ਜ਼ਿਆਦਾ ਤੁਹਾਨੂੰ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40-40 ਸਾਲ ਬਾਅਦ ਨੇਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਕਿ ਕੋ ਕੋ ਮੈਡੀਕਲ ਕਾਲਜ ਦੇ ਵਿੱਚ ক্লোਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਜੋ ਤੇ ਨਸ਼ਾ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪਾਂ ਸਾਰੇ ਲੜਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕਾਂ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀਂ ਅਣਿਛਣ ਨਹੀਂ ਹੁੰਦੀ ਜਿਹੜੀ ਜਿਹੜੀ ਖੜ ਸਕੇ ਸੋ ਲੋ ਪਿੰਨਾਂ ਦੇ ਲੋਕਾਂ ਜਿਹੜੇ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਹ ਮਤੇ ਪਾਰੀ ਮਲੇ ਕੁਲਲੇ ਦੇ ਲੱਕਦੇ 40 40 ਪਿੰਡਾਂ ਨੇ ਵੀ ਸੰਧੌਰ ਦੇ ਅਲੱਗ-ਅਲੱਗ ਪਿੰਡਾਂ ਨੇ ਤੇ ਉਹ ਕਿ ਅਸੀਂ ਸਾਥ ਦੇਵਾਂਗੇ ਹਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਿਹਨਸਵਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਵੀ ਇਸ ਗੱਲ ਦਾ ਬਰਮਾਰ ਕਰਨਗੇ ਬਹੁਤ ਬਹੁਤ ਜਵਾਬ ਜਵਾਬ ਬਹੁਤ ਬਹੁਤ ਧੰਵਾਦ